ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਹੈ ਜੀ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅੱਗੇ ਆਉਣਾ ਜੀ। ਮੇਰੇ ਵਾਚ ਟਾਈਮ ਦੀ ਪ੍ਰੋਬਲਮ ਹੋ ਰਹੀ ਹੈ ਤੇ ਜੇ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖੋਗੇ ਤਾਂ ਮੇਰਾ ਵਾਚ ਟਾਈਮ ਕੰਪਲੀਟ ਹੋਊਗਾ। My home and my channel ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕੱਟਾਂਗੇ ਪ੍ਰਿੰਟਡ ਸੂਟ। ਇਹ ਸੂਟ ਨੂੰ ਮੈਂ ਘੇਰਾ ਮਿਣ ਕੇ ਇਹਦਾ 24 ਇੰਚ ਘੇਰਾ ਰੱਖਿਆ। ਇਹਦਾ ਨਾਪ ਹੈਗਾ 20 ਇੰਚ ਇਹਦੀ ਬ੍ਰੈਸਟ ਦੀ ਹੈਗੀ ਆ ਦੂਰੀ, ਜਾਣੀ ਕਿ ਐ ਦੂਹਰਾ ਕਰਕੇ ਇਸ ਤਰ੍ਹਾਂ 20 ਇੰਚ ਬ੍ਰੈਸਟ ਦਾ ਨਾਪ ਹੈ ਤੇ 17 ਇੰਚ ਕਮਰ ਦਾ ਨਾਪ ਹੈ ਤੇ 20 ਇੰਚ ਹਿੱਪ ਹੈ ਇਹਦੇ ਜੀ। ਤੇ ਇਹਦੇ ਵਾਸਤੇ ਆਪਾਂ ਤੀਰਾ ਕੱਟਾਂਗੇ ਜੀ। ਇਹ 20 ਇੰਚ, 24 ਇੰਚ ਘੇਰਾ ਮਿਣ ਕੇ ਆਪਾਂ 46 ਇੰਚ, 46 ਆਪਾਂ ਲਾਇਆ ਨੀ ਲੈਂਥ ਇਹਦੀ ਨੀਵੀਂ, 46 ਇੰਚ ਆਪਾਂ ਨੀਵਾਂ ਲਾਇਆ ਜੀ ਇਹ। ਤੇ ਇਹਦੀ ਪ੍ਰਿੰਟਿੰਗ ਇੱਕੋ ਜਿਹੀ ਸੀਗੀ, ਕੋਈ ਖਾਸ ਨਹੀਂ ਸੀਗਾ ਇਹ 'ਚ ਹੈਗਾ। ਨਹੀਂ, ਤੁਸੀਂ ਪ੍ਰਿੰਟਿੰਗ ਚੈੱਕ ਕਰ ਲਿਆ ਕਰੋ ਪਹਿਲਾਂ ਜੀ, ਵੀ ਕਈ ਵਾਰ ਫਲਾਵਰ ਜਾਂ ਪ੍ਰਿੰਟ ਇੱਕ ਪਾਸੇ ਨੂੰ ਜਾਂਦਾ ਹੁੰਦਾ। ਜੇ ਇਹਦੇ ਵਿੱਚ ਇੱਕ ਫਲਾਵਰ, ਜਿਵੇਂ ਇਹ 'ਚ ਤਿੰਨ ਫਲਾਵਰ, ਇਹਨਾਂ 'ਚੋਂ ਇੱਕ ਫਲਾਵਰ ਥੱਲੇ ਨੂੰ ਜਾਵੇ, ਇੱਕ ਤਾਂਹ ਨੂੰ ਆਵੇ, ਫਿਰ ਤਾਂ ਕੋਈ ਗੱਲ ਨਹੀਂ ਹੁੰਦੀ ਜੀ। ਜੇ ਸਾਰੇ ਇੱਕ ਸਾਈਡ ਨੂੰ ਜਾਣ, ਫਿਰ ਪ੍ਰੋਬਲਮ ਹੋ ਜਾਂਦੀ ਹੈ, ਭੈੜਾ ਲੱਗਦਾ, ਉਹ ਪਤਾ ਲੱਗਦਾ ਹੁੰਦਾ ਸਿਉਂਤਾ। ਤੇ ਤੁਸੀਂ ਆਪਦੇ ਆਪ 'ਚ ਪੂਰੇ ਸਮਾਰਟ, ਵਧੀਆ, ਸਮਝਦਾਰ ਬਣ ਸਕਦੇ ਆ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਨੂੰ ਸੋਚ ਸਮਝ ਕੇ ਕਰਕੇ। ਤੇ ਚਲੋ ਜੀ, ਆ ਜਾਓ, ਆਪਾਂ ਵੀਡੀਓ ਸਟਾਰਟ ਕਰ ਲਈ ਆ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਮੈਂ ਹਰ ਵਾਰ ਦੀ ਤਰ੍ਹਾਂ ਕਹਿੰਦੀ ਹੁੰਦੀ ਆ ਵੀ 6.5 ਇੰਚ ਹੀ ਤੀਰਾ ਰੱਖਿਆ ਕਰੋ, ਬਾਹਲਾ ਤੀਰਾ ਨਾ ਰੱਖਿਆ ਕਰੋ, ਫਿਟਿੰਗ ਵਧੀਆ ਆਉਂਦੀ ਹੈ। 6.5 ਇੰਚ ਜੇ ਕੋਈ ਹੈਲਥੀ ਹੈ ਸਿਹਤ ਤੋਂ ਤਾਂ ਉਹਦਾ 7 ਰੱਖ ਲਓ, ਨਹੀਂ 6.5 ਇੰਚ ਤੀਰਾ ਬਹੁਤ ਹੁੰਦਾ ਜੀ। 6.5 ਇੰਚ ਤੀਰਾ ਰੱਖ ਕੇ ਤੁਸੀਂ 7.5 ਇੰਚ ਦੀ ਥੱਲੇ ਨੂੰ ਤੁਸੀਂ ਇਹਦੀ ਮੋਢੇ ਵਾਲੀ ਕਾਟ ਪਾਉਣੀ ਹੈ। 7.5 ਜਾਂ 8 ਰੱਖ ਲਿਓ ਤੁਸੀਂ ਹੱਦ। ਮੈਂ 8 ਰੱਖਦੀ ਹੁੰਦੀ ਹਾਂ ਕਿਉਂਕਿ ਜੀ ਮੈਥੋਂ ਥੋੜ੍ਹਾ ਜਿਹਾ ਤੰਗ ਮੋਢਾ ਨਹੀਂ ਪਾਇਆ ਜਾਂਦਾ। ਇਹ ਮੇਰਾ ਆਪਦਾ ਸੂਟ ਹੈ, ਮੈਂ ਹੋਰ ਕਿਸੇ ਦੇ ਸੂਟ ਨਹੀਂ ਸਟਿਚ ਕਰਦੀ, ਆਪਦੇ ਆਪਦੇ ਕਰਦੀ ਹਾਂ ਜੀ, ਇਸ ਲਈ। ਤੇ ਇੱਥੋਂ 1.5 ਇੰਚ ਦੀ ਆਪਾਂ ਨਿਸ਼ਾਨੀ ਲਾ ਦਾਂਗੇ। ਇਹ ਬਾਕਸ ਦੇ ਵਿੱਚ ਤੁਸੀਂ ਇਸ ਤਰ੍ਹਾਂ ਬਾਕਸ ਬਣਾ ਲਿਓ ਜੀ। ਤੇ ਬਹੁਤ ਸਾਰੀਆਂ ਭੈਣਾਂ ਨੂੰ ਪਤਾ ਹੋਊਗਾ ਜੀ, ਕਈ ਨਵੇਂ ਆ ਜਾਂਦੇ ਆ ਹਨਾ ਵੀਵਰ, ਉੱਤੇ ਵੇਖਣ ਵਾਲੇ, ਵੀਡੀਓ ਨੂੰ ਵੇਖਣ ਵਾਲੇ ਨਵੇਂ ਹੁੰਦੇ ਆ, ਮੈਂ ਤਾਂ ਕਰਕੇ ਡਿਟੇਲ ਨਾਲ ਦੱਸ ਦਿੰਦੀ ਹੁੰਦੀ ਆ। ਤੇ ਇੱਥੋਂ ਆਪਾਂ ਲਾ ਲਾਂਗੇ ਫਿਟਿੰਗ ਦੀ ਨਿਸ਼ਾਨੀ, ਆਪਣੀ ਹੈਗੀ 20 ਇੰਚ ਤੇ ਆਪਾਂ 20 ਇੰਚ ਤੇ ਹੀ ਲਾ ਲਾਂਗੇ। ਤੇ 3 ਇੰਚ ਨੂੰ, 3 ਇੰਚ ਨੀਵਾਂ ਆਪਣਾ 20 ਇੰਚ ਤੱਕ ਹੀ ਲੈ ਕੇ ਜਾਣਾ ਹੁੰਦਾ ਸੇਮ ਜੀ।
ਇੱਥੋਂ ਤੀਕ ਲਾ ਲਿਆ ਕਰੋ। ਉਦੋਂ ਬਾਅਦ 'ਚ ਮੈਂ ਇੱਥੇ ਲਾਉਣੀ ਆ ਕਮਰ ਦੀ ਨਿਸ਼ਾਨੀ 7.5 ਇੰਚ, ਕਿਉਂਕਿ ਮੇਰੀ ਢਾਕ ਲੰਬੀ ਹੈ ਤੇ ਮੈਂ 7.5 ਤੇ ਲਾਉਣੀ ਆ। ਆਮ ਇਹ ਹਾਈਟ ਦੇ ਹਿਸਾਬ ਨਾਲ ਹੁੰਦਾ ਥੋੜ੍ਹਾ ਜਿਹਾ ਫਰਕ ਇਹਦਾ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ ਜੀ। ਉਸ ਤੋਂ ਬਾਅਦ ਮੈਂ 15.5 ਇੰਚ ਢਾਕ ਦੀ ਨਿਸ਼ਾਨੀ ਲਾਉਂਗੀ ਇੱਥੋਂ ਵਾਲੀ ਨਿਸ਼ਾਨੀ ਤੋਂ, ਕਿਉਂਕਿ ਅੱਧਾ ਇੰਚ ਇੱਥੇ ਵਿੱਚ ਆ ਜਾਊਗਾ ਜਦੋਂ ਆਪਾਂ ਮੋਢਾ ਜੜਾਂਗੇ, ਤੇ 15 ਇੰਚ ਮੇਰੀ ਢਾਕ ਤਿਆਰ ਰਹਿ ਜੂਗੀ। ਹੁਣ 15 ਇੰਚ ਤੋਂ ਇੱਥੋਂ ਆਪਾਂ ਲਾ ਲਾਂਗੇ ਜੀ 20 ਇੰਚ ਤੇ ਹਿੱਪਾਂ ਵਾਲੀ ਨਿਸ਼ਾਨੀ। ਇਸ ਤਰ੍ਹਾਂ ਨਿਸ਼ਾਨੀਆਂ ਲੱਗ ਗਈਆਂ ਜੀ। ਇਹ ਤਿੰਨੇ ਤਿੰਨੇ ਨਿਸ਼ਾਨੀਆਂ ਕਿਹੜੀਆਂ? ਇਹ ਤਿੰਨ ਨਿਸ਼ਾਨੀਆਂ ਜਿਨ੍ਹਾਂ ਨੂੰ ਇਹ ਸਿੱਧਾ ਕਰ ਲੈਣਾ ਵਾ। ਇਸ ਤਰ੍ਹਾਂ ਕਰਕੇ ਕਰ ਲਿਓ ਤੁਸੀਂ, ਜਾਂ ਫੱਟੀ ਦੀ ਸਹਾਇਤਾ ਨਾਲ ਕਰ ਲਿਓ। ਜੇ ਮੈਂ ਫੱਟੀ ਨਹੀਂ ਲਈ ਗੀ, ਨਹੀਂ ਫੱਟੀ ਨਾਲ ਕਰ ਲੈਣੀ ਸੀ ਸਿੱਧਾ ਇਹਨੂੰ। ਬਾਕੀ ਹੱਥ ਟਿਕਿਆ ਜੀ, ਮੈਨੂੰ ਲੋੜ ਨਹੀਂ ਪੈਂਦੀ ਗੀ, ਕਿਉਂਕਿ ਆਪਦੇ ਸੂਟਾਂ ਦਾ ਨਾਪ ਦਾ ਪਤਾ ਹੀ ਹੁੰਦਾ ਹਰ ਇੱਕ ਨੂੰ ਵੀ ਕਿੱਦਾਂ ਦਾ ਵਾ। ਹੁਣ ਇੱਥੋਂ ਤੁਸੀਂ ਲੈਣਾ 17 ਇੰਚ ਹੈ ਜੀ, ਇੱਥੋਂ 9.5 ਇੰਚ ਆਪਾਂ ਲੈ ਲਾਂਗੇ ਕਮਰ ਦਾ, ਕਿਉਂਕਿ ਇਹਦੇ ਵਿੱਚ ਆ ਜਾਊਗਾ, ਕਿਉਂਕਿ ਮੈਂ ਡੂੰਘੀਆਂ ਪਲੂੰਘਾਂ ਪਾਉਂਗੀ ਪਲੇਟਾਂ ਤੁਸੀਂ ਕੀ ਕਹਿੰਦੇ ਆ। ਇਸ ਤੋਂ ਬਾਅਦ ਜੀ ਇਸ ਸਾਈਡ ਨੂੰ, ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਦਿਓ ਆਈਂ। ਫੱਟੀ ਹੈ ਤਾਂ ਤੁਹਾਡੇ ਕੋਲੇ ਫੱਟੀ, ਜੇ ਸਕੇਲ ਹੈ ਤਾਂ ਸਕੇਲ ਨਾਲ ਇਸ ਤਰ੍ਹਾਂ ਮਿਲਾ ਦਿਓ ਜੀ ਇੱਦਾਂ। ਉਸ ਤੋਂ ਬਾਅਦ ਹਿੱਪਾਂ ਵਾਲਾ 1.5 ਤੋਂ 2 ਇੰਚ ਦੇ ਕਰੀਬ ਆਪਾਂ 20 ਇੰਚ ਹਿੱਪ ਰੱਖੇ ਤੇ 20 ਇੰਚ ਸਿੱਧਾ ਰੱਖਣਾ, 1.5 ਤੋਂ 2 ਇੰਚ। ਫਿਰ ਕਈ ਵਾਰਾਂ ਸਿਹਤ ਵੱਧ ਘੱਟ ਜਾਵੇ ਤਾਂ ਫਰਕ ਨਹੀਂ ਕੋਈ ਪੈਂਦਾ ਜੀ, ਤਾਂ ਕਰਕੇ ਪਹਿਲਾਂ ਹੀ ਤੁਸੀਂ ਆਪਦੇ ਹੱਥ 'ਚ ਥੋੜ੍ਹਾ ਜਿਹਾ ਰੱਖਿਆ ਕਰੋ। ਬਾਕੀ ਸਰਦੀਆਂ ਵਾਲੇ ਸੂਟ ਆਪਾਂ ਕੋਟੀਆਂ ਤਾਂ ਪਾਉਣੀਆਂ ਹੀ ਹੁੰਦੀਆਂ, ਇੰਨੀ ਕੋਈ ਬਾਹਲੀ ਫਿਟਿੰਗ ਦੀ ਲੋੜ ਨਹੀਂ ਹੁੰਦੀ ਗੀ। ਇਸ ਤਰ੍ਹਾਂ ਮੇਲ ਹੋ ਗਿਆ ਜਦੋਂ ਜੀ, ਇਹ ਇਸ ਤਰ੍ਹਾਂ ਕਰਕੇ ਇਹਦੀ ਨਿਸ਼ਾਨੀ ਬਣ ਜੂਗੀ। ਜਦੋਂ ਆਪਾਂ ਪਲੇਟਾਂ ਪਾ ਲਈਆਂ ਫਿਰ ਫਿਟਿੰਗ ਵਧੀਆ ਆਊਗੀ ਜੀ। ਉਸ ਤੋਂ ਬਾਅਦ ਜੀ ਇਹਨੂੰ ਇਸ ਤਰ੍ਹਾਂ ਕਰਕੇ ਇੱਥੋਂ 2.5-3 ਇੰਚ ਤੀਕ ਛੱਡ ਲੈਣਾ, ਉੱਥੋਂ ਤੀਕ ਆਪਾਂ ਇਹਦੀ ਕਾਟ ਪਾ ਦੇਣੀ। ਕਾਟ ਪਾਤੀ ਜੀ। ਹੁਣ ਇਹਦੀ ਕਰ ਲਾਂਗੇ ਆਪਾਂ ਕਟਿੰਗ। ਇਸ ਤਰ੍ਹਾਂ ਕੱਟ ਕੇ ਆਪਾਂ ਥੱਲਿਓਂ ਜੀ ਥੋੜ੍ਹੀ ਥੋੜ੍ਹੀ ਕਾਟ ਪਾ ਕੇ ਘੇਰੇ ਤੋਂ ਇੱਥੋਂ ਤੀਕ ਲੈ ਆਏ ਆ। ਹੁਣ ਇੱਥੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਅੱਜ ਕੱਲ੍ਹ ਦਾ ਟ੍ਰੈਂਡ ਆ ਜੀ ਇੱਥੋਂ ਸਿੱਧਾ ਕੱਟਦੇ ਆ, ਪਰ ਮੈਂ ਨਹੀਂ ਕੱਟਦੀ ਇੰਨਾ ਸਿੱਧਾ, ਰੇਬ ਕਾਟ ਹੀ ਪਾਉਣੀ ਹੁੰਦੀ ਹੈ ਇਹਦੀ। ਇਸ ਤਰ੍ਹਾਂ ਰੇਬ ਕਾਟ ਪਾ ਕੇ ਤੁਸੀਂ ਇੱਥੋਂ ਤੀਕ ਲੈ ਆਉਣਾ। ਹੁਣ ਇੱਥੋਂ ਇੰਚ ਤੋਂ ਅੱਧਾ ਇੰਚ ਦੀ ਕਾਟ ਪਾ ਦਿਓ ਜਿੱਥੋਂ ਤੀਕ ਆਪਾਂ ਆਪਦਾ ਗਲਾ ਕੱਟਣਾ, ਠੀਕ ਹੈ ਜੀ। ਇਸ ਤੋਂ ਬਾਅਦ ਲੱਗ ਗਿਆ ਜੀ ਇੱਥੋਂ ਸਾਨ ਵਾਲਾ ਟੱਕ, ਤੇ ਇਹ ਮੈਂ ਅੱਡੋ ਅੱਡ ਪੱਲਿਆਂ ਦੀ ਤਹਿ ਲਾਈ ਸੀਗੀ, ਇਸ ਲਈ ਆਪਾਂ ਇਹ ਸਾਈਡ ਦੀਆਂ ਪਲੇਟਾਂ ਪਾਉਣੀਆਂ, ਪਲੇਟਾਂ ਕਿਵੇਂ ਪਾਉਣੀਆਂ ਉਹ ਵੀ ਤੁਹਾਨੂੰ ਦੱਸਦੇ ਆ। ਆਹ ਵਾਲੀ ਬੈਕ ਸਾਈਡ ਹੈ ਜੀ, ਅੱਗੇ ਵੀ ਤੁਹਾਨੂੰ ਮੈਂ ਦੱਸਿਆ, ਮੂਹਰਲੀ ਮੈਂ ਪਲੇਟ ਸਟਾਰਟ ਕਰਦੀ ਹੁੰਦੀ 12.5 ਇੰਚ ਤੋਂ ਤੇ 6.5 ਤੱਕ ਪਾਉਣੀ ਹੁੰਦੀ ਆ। ਬੈਕ ਸਾਈਡ ਵਾਲੀ ਮੈਂ 12 ਮੋਢੇ ਤੋਂ ਲੈ ਕੇ ਇੱਥੋਂ 12 ਇੰਚ ਤੱਕ ਲੈ ਗਈ, ਇੱਥੋਂ ਤੱਕ 12 ਇੰਚ ਤੋਂ ਲੈ ਕੇ 8 ਇੰਚ ਤੱਕ ਪਾਤੀ ਉੱਥੇ ਸਿੱਧੀ। ਇਹਨੂੰ ਕਰਤਾ, ਇਹਨੂੰ ਹੁਣ ਆਪਾਂ ਗਲਾ ਕੱਟ ਕੇ ਇਹਨੂੰ ਕਰ ਦਾਂਗੇ ਅਲੱਗ। ਆਹ ਲਓ ਜੀ, ਇਹਦਾ ਗਲਾ ਕੱਟਤਾ ਤੇ ਇਹਨੂੰ ਆਪਾਂ ਕਰ ਦਿੰਨੇ ਅਲੱਗ। ਤੇ ਹੁਣ ਦੂਜੀ ਦੀਆਂ ਫਰੰਟ ਵਾਲੇ ਦੀਆਂ ਪਲੋਈਆਂ ਪਾਉਣੇ। ਫਰੰਟ ਸਾਈਡ ਦੀਆਂ ਆਪਾਂ ਪਲੇਟਾਂ ਪਾ ਲਈਆਂ ਜੀ, 12.5 ਇੰਚ ਤੋਂ ਥੱਲੇ ਲੈ ਕੇ ਇੱਥੋਂ 6.5 ਇੰਚ ਤੱਕ ਨੀਚੇ ਤੇ 3.5 ਇੰਚ ਇਹਨਾਂ ਦੀ ਚੌੜਾਈ ਕੀਤੀ ਆ। ਉਸ ਤੋਂ ਬਾਅਦ ਜੀ ਇੱਥੋਂ 2.5 ਇੰਚ ਦਾ ਇਸ ਤੋਂ ਲੈ ਕੇ ਇੱਥੋਂ ਤੁਸੀਂ ਉੱਪਰੋਂ ਇੱਥੋਂ ਮੋਢਾ ਜਿਹੜਾ ਹੁੰਦਾ, ਇੱਥੋਂ ਲੈ ਕੇ ਤੁਸੀਂ ਇੱਥੋਂ 6 ਇੰਚ ਤੱਕ, 6.25, 6 ਤੱਕ ਨੀਚੇ ਨੂੰ ਲੈ ਜਿਓ। ਜੇ ਬਾਕਸ ਵਿੱਚ ਨਹੀਂ ਪਾਉਣਾ ਹੁੰਦਾ, ਬਾਕਸ ਦਾ ਜਿੱਥੇ 1.5 ਇੰਚ ਦੀ ਕਾਟ ਪਾਉਣੀ ਉੱਥੋਂ ਸਟਾਰਟ ਹੁੰਦਾ, ਇੱਥੋਂ ਕਾਟ ਪਾ ਕੇ ਲੈ ਜਾਓ ਤੇ ਇੱਧਰੋਂ ਇੱਥੋਂ ਤੱਕ 2.5 ਇੰਚ ਛੱਡ ਦਿਓ ਤੇ ਇਸ ਪਲੋਈ ਦਾ ਅੱਧ ਕਰਕੇ ਇੱਥੋਂ ਤੀਕ ਇਹ ਪਲੇਟ ਲੈ ਜਿਓ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਨੂੰ ਮੇਰੀ ਵੀਡੀਓ ਦੀ ਸਮਝ ਆਈ ਹੈ ਜਾਂ ਕਿਵੇਂ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। Thank you ਜੀ ਫੋਰ ਵਾਚਿੰਗ। ਜਿਹੜੇ ਨਿਊ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਓਕੇ, ਬਾਏ ਜੀ।